ਇੱਥੇ ਡਿੱਗਣਾ ਪਈ।
ਹੈਪੀ ਹੈਗੇ ਬਾਬਾ ਸਟਾਰ ਮੂਨ ਜੀ ਦੇ ਬੇਟੇ।
ਉਹ ਤਾਂ ਮੈਨੂੰ ਪਤਾ ਜੀ।
ਕੀ ਹਾਲ ਚਾਲ ਦੋਸਤੋ?
ਜੇ ਤੁਹਾਨੂੰ ਮੰਨ ਕੇ ਚੱਲ ਤੁਹਾਡੇ ਕੋਲ ਸੌ ਗਾਹਕ ਹੈ ਡੈਰੀ ਤੇ, ਤੇ ਸੌ ਦੇ ਸੌ ਹੈਪੀ ਵਰਗੇ ਹੋਣ ਤੇ ਕਿੰਨੇ ਦਿਨ ਡੈਰੀ ਚੱਲੂਗੀ? ਹੈਪੀ ਵਰਗੇ ਗਾਹਕ ਹੋਣ।
ਇਹ ਆ ਜੀ ਗੱਗਾ ਸਾਡਾ ਯਾਰ ਲੰਬੀ ਤੋਂ ਭਾਰਤ ਗੈਸ। ਇਹਦੇ ਨਾਲ ਮੇਰੀਆਂ ਜਿਵੇਂ ਤੁਹਾਨੂੰ ਦੱਸਿਆ ਯਾਦਾਂ ਬਹੁਤ ਜੁੜੀਆਂ ਤੇ ਸਾਰਾ ਦਿਨ ਅਸੀਂ ਇੱਥੇ ਹੀ ਬੈਠੇ ਰਹਿੰਦੇ, ਸਾਰਾ ਦਿਨ ਖੇਡਦੇ। ਸ਼ਹਿਰਾਂ ਵਾਂਗੂ ਸਾਡੇ ਪਿੰਡ ਵੀ ਮਿਲਦੀ ਹੈ ਪੂਰੀ ਕੁਲਫੀ ਐ। ਤੇ ਬਾਈ ਦਾ ਕਰਿਆਨੇ ਦਾ ਕੰਮ ਵੀ ਹੈ, ਮਤਲਬ ਗਰੋਸਰੀ ਸਟੋਰ ਆ ਬਾਈ ਦਾ ਛੋਟਾ ਜਿਹਾ ਪਿੰਡ 'ਚ, ਤੇ ਸਬਜ਼ੀ ਵੀ ਵੇਚਦਾ ਹੈ। ਕਿਵੇਂ ਭਰਾਵਾ?
ਠੀਕ ਆ।
ਉਹ ਤੇਰੀ ਨੂੰ ਤੁਸੀਂ ਗੁੱਤਾ ਕਰੀ ਫਿਰਦੇ ਹੋ ਸਿੱਖ ਸਾਹਿਬ?
ਇਹ ਪ੍ਰਭ ਬਣੀ ਹੈ।
ਅੱਛਾ, ਅੱਜ ਪ੍ਰਭ ਬਣੀ ਵੀ ਹੈ। ਹੋਰ ਸਿੱਖ ਸਾਹਿਬ? ਤੇ ਮਾਨ ਸਾਹਿਬ ਵਰਗੇ ਨਹਾ ਰਹੇ ਆ। ਮਾਨ ਸਾਹਿਬ ਕੀ ਹਾਲ ਹੈ ਜੀ?
ਵਧੀਆ ਜੀ ਵਧੀਆ। ਤੌਲੀਆ ਸਾਡੇ ਵਾਸਤੇ ਲਿਆਂਦਾ?
ਹਾਂ, ਤੁਹਾਡੇ ਵਾਸਤੇ ਜੀ।
ਦਿਖਾਓ ਜੀ ਮਾੜਾ ਜਿਹਾ ਇਹ ਵੀ ਦਰਸ਼ਕਾਂ ਨੂੰ।
ਲਓ ਜੀ ਲਓ,
ਆ ਦੇ।
ਹਾਲਾ ਕੋਈ ਨਹੀਂ, ਚੱਕੀ ਨਾ।
ਲਓ ਰੱਬ ਦਾ ਨਾਂ। ਇੱਥੇ ਮਾਨ ਦਾ ਪੂਰਾ ਯਾਰ, ਵਾਹ, ਕੱਲਾ ਮੂੰਹ ਹੀ ਦਿੰਦਾ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਆਫਟਰਨੂਨ ਹੀ ਹੋ ਗਿਆ ਅੱਜ ਫਿਰ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਆਪਾਂ ਜਾ ਰਹੇ ਹਾਂ ਜੀ ਹੁਣ ਅੱਡੇ ਤੇ, ਦਸ ਮਿੰਟ ਗੱਲਾਂ ਬਾਤਾਂ ਕਰਨੀਆਂ, ਕੋਈ ਹਿਸਾਬ ਕਿਤਾਬ ਉਹ ਕਰਨਾ, ਕਿਉਂਕਿ ਫਿਰ ਮੈਂ ਜਾਣਾ ਜੀ ਚੰਡੀਗੜ੍ਹ। ਤੇ ਇਸ ਤੋਂ ਬਾਅਦ ਤੁਹਾਨੂੰ ਜਿਹੜੇ ਬਲੌਗ ਦੇਖਣ ਨੂੰ ਮਿਲਣਗੇ ਉਹ ਮਿਲਣਗੇ ਚੰਡੀਗੜ੍ਹ ਹੀ। ਤੇ ਆਹ ਇਸ ਰਾਹ ਨਾਲ ਮੇਰੀਆਂ ਬੜੀਆਂ ਯਾਦਾਂ ਜੁੜੀਆਂ। ਤੇ ਨਾਲ ਆ ਗਿਆ ਆਪਣਾ ਉਹੀ ਛੱਪੜ। ਤੇ ਆਹ ਘਰ ਹੈ ਜੀ ਮੇਨ, ਜਿਹੜੇ ਮੈਂ ਦੱਸਿਆ ਸੀ ਤੁਹਾਨੂੰ, ਜਿਹਦੀ ਆਪਾਂ ਵੀਡੀਓ ਬਣਾਵਾਂਗੇ ਕਿਸੇ ਦਿਨ। ਜਿਵੇਂ ਇੱਕ ਆਹ ਘਰ ਆ ਗਿਆ, ਇੱਕ ਆਹ ਆ ਗਿਆ, ਪੁਰਾਣੀਆਂ ਹਵੇਲੀਆਂ ਜਿਹੜੀਆਂ, ਇੱਕ ਮੈਂ ਤੁਹਾਨੂੰ ਦਿਖਾਈ ਦਿੱਤੀ ਸੀਗੀ। ਆਹ ਦੇਖੋ ਉੱਤੋਂ ਬਹੁਤ ਸੋਹਣੀਆਂ ਬਣੀਆਂ ਇਹ, ਬਹੁਤ ਪੁਰਾਣੀਆਂ, ਆਪਣੀ ਸੁਰਤ ਤੋਂ ਪਹਿਲਾਂ ਦੀਆਂ। ਦਿਖਾਵਾਂਗੇ ਤੁਹਾਨੂੰ ਉਹ ਵੀ। ਆਹ ਨਿੰਮ ਮੈਂ ਲਾਇਆ ਹੋਇਆ ਦੋਸਤੋ, ਉਦੋਂ ਮੈਂ ਜਮਾਂ ਛੋਟਾ ਜਿਹਾ ਹੁੰਦਾ ਸੀ। ਆਹ ਚਾਚੇ ਕੋ ਉਧਰ ਸ਼ਿਫਟ ਹੋ ਗਏ ਜਿੱਥੇ ਕ੍ਰਿਕਟ ਖੇਡਦਾ ਹੁੰਦਾ ਜਵਾਕ। ਤੇ ਦੇਖ ਲਓ ਘਰ ਕਿਵੇਂ ਹੋਇਆ ਪਿਆ, ਐਂ ਹੋ ਜਾਂਦੇ ਘਰ। ਤੇ ਇੱਥੇ ਇੱਥੇ ਮੇਰਾ ਬਚਪਨ ਬੀਤਿਆ ਹੋਇਆ ਜਾਂਦੇ। ਕੀ ਹਾਲ ਆ ਗੱਗੇ? ਹੋਰ ਸੁਣਾ ਫਿਰ, ਗੱਡੀ ਹੋ ਬਦਲ ਲਈ ਕੇ?
ਬਦਲ ਲਈ।
ਆਹ ਵਧੀਆ ਨਾ ਛੋਟੀ ਜੀ।
ਛੋਟੀ ਜਿਹੀ ਨਜ਼ਾਰਾ ਹੈ, ਦੋਵੇਂ ਸੌਖੀ ਆ ਬਸ।
ਹੋਰ ਦੱਸ, ਚਾਹ ਪਾਣੀ? ਇਹ ਆ ਜੀ ਗੱਗਾ ਸਾਡਾ ਯਾਰ ਲੰਬੀ ਤੋਂ ਭਾਰਤ ਗੈਸ, ਜਿਹੜਾ ਘਰੇ ਘਰੇ ਸਿਲੰਡਰ ਛੱਡ ਕੇ ਜਾਂਦਾ। ਇਹਦੀ ਵੀ ਡਿਊਟੀ ਪੂਰੀ ਪੱਕੀ ਹੈ।
ਤੇ ਹੋਰ ਅੱਗੇ ਕਿੰਨੇ ਦਾ ਕਰਤਾ ਸਿਲੰਡਰ ਹੋਣਾ?
ਅੱਠ ਸੌ ਬਿਆਲੀ ਬਿਆਲੀ।
ਅੱਠ ਸੌ ਬਹੁਤ ਘੱਟ ਗਏ ਯਾਰ, ਹਨਾ?
ਹੂੰ, ਘੱਟ ਗਿਆ ਸੌ ਰੁਪਇਆ। ਹੂੰ, ਸਾਢੇ ਨੌ ਸੌ ਦਾ ਹੋ ਗਿਆ ਜੀ।
ਹਜ਼ਾਰ ਤੋਂ ਉੱਤੇ ਹੋ ਗਏ ਕਿਰਾਂ ਦਾ। ਹਾਂ, ਹੋਰ ਫਿਰ ਕਿੱਧਰ ਹੁਣ ਕਿਹੜੇ ਪਿੰਡ ਡਿਊਟੀ ਹੈ?
ਹੁਣ ਚੱਲਿਆ ਤੱਪੇ।
ਐਤਵਾਰ ਛੱਡ ਕੇ ਬਾਕੀ ਸਾਰਾ ਦਿਨ ਡਿਊਟੀ ਹੁੰਦੀ ਹੈ?
ਐਤਵਾਰ ਵੀ ਆਉਣੇ ਹੁੰਦੇ।
ਅੱਛਾ, ਐਤਵਾਰ ਨੂੰ ਵੀ ਆਉਣੇ ਨੇ। ਵਾਹ ਯਾਰ, ਬੜੀ ਸਖਤ ਡਿਊਟੀ ਹੈ। ਹੋਰ ਆ ਜਾ ਕੋਈ ਚਾਹ ਪਾਣੀ।
ਬਸ।
ਇਹ ਆ ਮਿਹਨਤੀ ਬੰਦਾ ਮੇਰਾ ਯਾਰ ਗੱਗਾ, ਚੰਗਾ ਕਿ ਮਿਲਦੇ ਆ ਫਿਰ ਬਾਈ, ਮਿਹਨਤ ਕਰਨੀ ਪੈਂਦੀ ਹੈ। ਇਹ ਹੈਗੀ ਜੀ ਬਾਈ ਪਵਨ ਦੀ ਏਜੰਸੀ ਲੰਬੀ, ਪਵਨ ਬਾਈ ਬਹੁਤ ਘੈਂਟ ਆ, ਆਪਣੇ ਬਲੌਗ ਵੀ ਵੇਂਦੇ ਹੁੰਦੇ ਆ। ਅੱਛਾ, ਆਪਾਂ ਗੱਲ ਕਰ ਰਹੇ ਸੀ ਇਸ ਚੀਜ਼ ਦੀ, ਇਹਦੇ ਨਾਲ ਮੇਰੀਆਂ ਜਿਵੇਂ ਤੁਹਾਨੂੰ ਦੱਸਿਆ ਯਾਦਾਂ ਬਹੁਤ ਜੁੜੀਆਂ ਤੇ ਸਾਰਾ ਦਿਨ ਅਸੀਂ ਇੱਥੇ ਹੀ ਬੈਠੇ ਰਹਿੰਦੇ, ਸਾਰਾ ਦਿਨ ਖੇਡਦੇ। ਤੇ ਹੁਣ ਤਾਂ ਵੇਖੋ ਤੁਸੀਂ, ਜਦੋਂ ਚਾਚੀ ਨੇ ਉਧਰ ਘਰ ਪਾਇਆ ਆਵੇ, ਨਾਲ ਹੀ ਆਪਣਾ ਘਰ ਹੁੰਦਾ, ਸਾਂਝੀ ਕੰਧ ਹੁੰਦੀ ਸੀ, ਤਾਂ ਕਰਕੇ ਮੇਰਾ ਬਚਪਨ ਇੱਥੇ ਬਹੁਤ ਬੀਤਿਆ। ਆਦੇ ਹੁੰਦੇ ਨਾ ਵੀ ਜਿੰਨਾ ਚਿਰ ਆਪਾਂ ਰਹਿੰਦੇ ਆ ਉਹਨਾਂ ਚਿਰ ਚੀਜ਼ ਬਾਦ ਰਹਿੰਦੀ, ਉਦੋਂ ਬਾਅਦ ਫਿਰ ਤੁਹਾਨੂੰ ਹਾਲਾਤ ਵੇਖ ਹੀ ਲਏ ਤੁਸੀਂ। ਇਹ ਵੀ ਚਾਚਾ ਜੀ ਅਸੀਂ ਵੇਚਾਂਗੇ ਤੇ ਉਹ ਗੱਲ ਕਰਦਾ ਵੀ ਚਲੋ। ਆਹ ਦੇਖੋ, ਜੇ ਇਸ ਘਰ ਦੀ ਚਨਾਈ ਨਾ ਚੂਨੇ 'ਚ ਸੀਗੀ, ਹੁਣ ਤਾਂ ਸਾਰਾ ਕੁਝ ਨਿਕਲਿਆ ਪਿਆ। ਉਦੋਂ ਵੀ ਘਰ ਬਣਦੇ ਸੀ ਤੀਹ ਤੀਹ ਇੱਟ ਦੇ, ਹੁਣ ਤਾਂ ਅਗਲਾ ਪੰਜ ਇੰਚ ਨੂੰ ਪੈ ਜਾਂਦਾ। ਆਹ ਨਿੰਮ ਆ ਗਿਆ ਉਹ, ਇਹ ਕਿੱਥੇ ਹੁੰਦਾ ਸਪੈਦਾ? ਆ ਕਿੱਕਰ ਮੇਰੀ ਸੁਰਤ ਪਹਿਲਾਂ ਦੀ ਹੈ, ਸਪੈਦਾ ਤਾਂ ਪੱਟਿਆ ਪੁੱਟਿਆ ਗਿਆ। ਆਹ ਪੁਰਾਣਾ ਘਰ ਸੀ। ਬਾਕੀ ਮੌਸਮ ਗਰਮੀ ਹੈ, ਕੱਲ੍ਹ ਨੂੰ ਪਰਮਾਤਮਾ ਨਾਂ ਲੈ ਕੇ ਟਾਈਮ ਨਾਲ ਰਵਾਨਗੀ ਕਰਾਂਗੇ ਤੇ ਪ੍ਰਸ਼ਾਦੇ ਉੱਥੇ ਜਾ ਕੇ ਛਕਾਂਗੇ। ਬਾਕੀ ਟਾਈਮ ਆਉਣ ਤੇ ਪਤਾ ਲੱਗ ਜੂਗਾ, ਵੇਖਦੇ ਹਾਂ ਕੀ ਬਣਦਾ। ਬਾਕੀ ਆਹ ਦੇਖ ਲਓ, ਰੁਕੇ ਨਾ ਤਰੱਕੀ ਦੀ ਰਫ਼ਤਾਰ, ਇੱਕ ਵਾਰੀ ਫਿਰ ਅਕਾਲੀ ਦਲ ਸਰਕਾਰ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਸਾਹਮਣੇ ਆ ਗਿਆ ਜੀ ਆਪਣਾ ਗੁਰੂ ਘਰ, ਵਾਹਿਗੁਰੂ ਸੱਚੇ ਪਾਤਸ਼ਾਹ। ਲੈ ਵੀ ਸਾਡੇ ਪਿੰਡ ਆਈਸਕ੍ਰੀਮ ਵੀ ਮਿਲਦੀ ਹੈ ਜੇ ਕਿਸੇ ਨੇ ਖਾਣੀ ਆ ਤਾਂ। ਕੁਲਫੀ ਖਾਓ ਕਿ ਨਹੀਂ, ਸ਼ਹਿਰਾਂ ਵਾਂਗੂ ਸਾਡੇ ਪਿੰਡ ਵੀ ਮਿਲਦੀ ਹੈ ਪੂਰੀ ਕੁਲਫੀ। ਐ ਕੀ ਹਾਲ ਹੈ ਜੀ?
ਠੀਕ ਹੈ ਜੀ, ਠੀਕ ਹੈ।
ਠੀਕ ਹੋ ਜੀ? ਹੋਰ ਵਧੀਆ ਜੀ?
ਜੀ ਕਿਹੜੀ ਕਿਹੜੀ ਆਦਾ ਬਈ ਇਹਨੂੰ ਤੇ ਉਹ
ਕਿਹੜੀ ਕਿਹੜੀ ਕੁਲਫੀ ਹੁੰਦੀ ਆਪਣੇ ਕੋਲੇ?
ਕੁਲਫੀਆਂ ਸਾਰੀਆਂ ਹੀ।
ਸਾਰੀਆਂ ਜੀ। ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ?
ਕੰਮ ਕਰਦਾ ਮੈਨੂੰ ਹੋ ਗਏ ਦਸ ਗਿਆਰਾਂ ਸਾਲ ਹੋ ਗਏ।
ਅੱਛਾ, ਕਰਦੇ ਹਾਂ ਕਰਦੇ ਨੇ ਆਏ ਸਾਲ।
ਲੈ ਵੀ।
ਵੈਰੀ ਗੁੱਡ ਯਾਰ, ਰੇਹੜੀ ਵੀ ਸੋਹਣੀ ਹੈ। ਲੈ ਵੀ ਸਾਡੇ ਪਿੰਡ ਜਾ ਵੀ ਨਜ਼ਾਰਾ ਕਿ ਨਹੀਂ ਮੈਂਬਰ ਸਾਹਿਬ? ਜਵਾਕਾਂ ਵਾਸਤੇ ਠੰਡੀ ਠੰਡੀ ਕੁਲਫੀ ਜਿਉਂਦਾ ਰਹੇ ਭਾਈ।
ਸਾਰੀਆਂ ਹੀ ਹੁੰਦੀਆਂ, ਕੋਨ ਵੀ ਹੁੰਦੀ ਹੈ, ਕੋਨ ਵੀ ਹੁੰਦੇ ਵੱਡੇ ਕੱਪ ਵੀ।
ਅੱਛਾ, ਕੋਣ ਵੀ ਹੁੰਦੇ ਆ? ਆ ਦਿਖਾਈ ਮਾੜਾ ਕੋਣ, ਆਹ ਦਿਖਾ। ਆਵੇ ਦੋਸਤੋ, ਨਜ਼ਾਰਾ ਯਾਰ। ਲੈ ਸਾਡੇ ਪਿੰਡ ਦਾ ਬੰਦਾ, ਖਾਓ ਕੁਲਫੀ, ਬਾਈ ਨੂੰ ਦਿਓ ਸੇਵਾ ਦਾ ਮੌਕਾ।
ਬਾਏ।
ਬਾਏ ਬਾਏ ਕਰ।
ਕਿਵੇਂ ਐ?
ਠੀਕ ਆ।
ਸੰਗ ਲੱਗਦੀ ਹੁਣ?
ਹੈ
ਸੰਗ ਲੱਗਦੀ ਹੁਣ?
ਨਾ।
ਪਹਿਲਾਂ ਅਸੀਂ video ਨੂੰ ਬਣਾਉਂਦਾ, ਹੁਣ video ਬਣਾਈ ਜਾਂਦੇ, ਬੋਲਦਾ ਨਹੀਂ ਕੁਛ। ਸੁਣਾ ਫਿਰ ਗੱਲਬਾਤ ਕੋਈ।
ਅਕਾਲੀ ਜਿੰਦਾਬਾਦ
ਹੈਂ?
ਕਹਿੰਦੇ।
ਤੂੰ ਬੋਲ,
ਉਹ ਤਾਂ ਬੋਲੀ ਜਾਂਦਾ,
ਤੂੰ ਬੋਲ।
ਮੈਂ ਕਿ ਅਕਾਲੀ ਜਿੰਦਾਬਾਦ।
ਕਾਲੀ ਜਿੰਦਾਬਾਦ।
ਤੂੰ ਵੀ ਬੋਲਦੇ। ਇੱਥੇ ਹਾਂ ਕੀ ਬਣਾਇਆ ਉੱਤੇ ਓਏ?
ਕਿਹੜਾ ਟੈਟੂ ਬਣਿਆ
ਅੱਛਾ ਯਾਰ, ਕੀ ਲਿਖਿਆ ਉੱਤੇ?
ਉਹ ਤੇ ਨਿਸ਼ੂ ਦੇਸ਼ਵਾਲ ਵੀਡੀਓ ਬਣਾਈ ਨਾ।
ਚੱਲ ਚੱਲ, ਹੋਰ ਠੀਕ ਹੈ?
ਠੀਕ ਆ, ਮੈਂ ਸਟਾਰਟ ਵੀ ਕਰਨਾ, ਸਟਾਰਟ ਵੀ ਕਰਨਾ ਹਨਾ।
ਥਾਪੀ ਮਾਰਦੇ ਹੈਂ? ਕਰਦੇ ਫਿਰ, ਕਰ ਕਰ। ਰੋਡ ਵੇਖ ਕੇ ਕਰੀ ਮਾੜੀ ਜੀ, ਰੋਡ ਵਗਦੀ ਆਪਣੀ। ਕਰ ਕਰ, ਤੇਰਾ ਦਿਖਾ ਕੇ ਸਟੰਟ।
ਯਾਰ ਤੂੰ ਕਿੱਥੇ ਕਿੱਥੇ ਚਲਾਈ ਜਿਹੜਾ ਪਿੰਡ ਦੇ
ਇੱਧਰ ਆਉਂਗਾ।
ਮੁੜ ਕੇ ਆ ਕੇ ਕਰੇਗਾ?
ਹਾਂ, ਇੱਧਰ ਨੂੰ।
ਆ ਜਾ ਫਿਰ। ਲੈ ਪੂਰਾ ਹੈ, ਆਪਣੇ ਪਿੰਡ ਦੇ ਮੁੰਡੇ ਘੱਟ ਆ ਕਿਸੇ ਗੱਲੋਂ। ਇੱਥੇ ਡਿੱਗਣਾ ਪਈ ਪੂਰਾ ਯਾਰ। ਦੇਖ ਲੈ ਰੁਪਏ ਤੇਰੇ ਵਾਲੇ ਕੋਣ ਆ ਗਏ।
ਇਹ ਤਾਂ ਪਹਿਲਾਂ ਬਾਹਲੇ ਪੰਗੇ ਲੈਂਦਾ ਸੀ, ਪਹਿਲਾਂ ਤਾਂ ਅੱਗੇ ਮਗਰ ਵੀ ਲੌਂਕੇ ਜਾਂਦੇ, ਗਿੱਟੇ ਗੁੱਟੇ ਚਲਾ ਲਏ ਪਹਿਲਾਂ।
ਅੱਛਾ,
ਹੁਣ ਪੰਗੇ ਪਹਿਲਾਂ ਤਾਂ ਬਾਹਲੇ ਲੈਂਦੇ, ਹੁਣ ਇਹ ਟਿਕ ਗਿਆ ਥੋੜਾ।
ਕਿਹਦਾ ਫੈਨ ਆ? ਸਿੱਧੂ ਮੂਸੇਵਾਲੇ ਦਾ?
ਹਾਂ, ਨਹੀਂ, ਸਿੱਧੂ ਮੂਸੇਵਾਲੇ ਦਾ ਨਹੀਂ, ਨਿਸ਼ੂ ਨਿਸ਼ੂ ਦੇਸ਼ਵਾਲ ਜੀ ਦਾ।
ਇੱਥੇ ਜਵਾਕ। ਹੋਰ
ਇੱਕ ਤਾਨੀ ਜੈਨ ਦਾ ਤੇ ਇੱਕ ਸਿੱਧੂ ਮੂਸੇਵਾਲੇ
ਨਿਸ਼ੂ, ਇੱਕ ਸਿੱਧੂ ਮੂਸੇਵਾਲੇ ਦਾ ਫੈਨ, ਦੂਜਾ ਕਿਹਦਾ?
ਦਾ। ਤਾਨੀ ਜੈਨ ਦਾ।
ਪੂਰਾ ਯਾਰ ਜਵਾਕ ਆਪਣਾ।
ਪਾਰਟੀ ਤੇਰੀ ਕਿਹੜੀ ਆ?
ਪਾਰਟੀ ਦੱਸ।
ਮੇਰੀ ਅਕਾਲੀ
ਇੱਥੇ ਪੂਰਾ ਯਾਰ,
ਅਕਾਲੀ ਸਰਕਾਰ ਜਿੰਦਾਬਾਦ।
ਇੱਥੇ ਸ਼ਾਬਾਸ਼। ਬਾਏ।
ਬਾਏ ਕਰ ਦੋ ਅੰਕਲ ਨੂੰ, ਬਾਏ ਕਰ ਦੋ।
ਲੋ ਵੀ ਦੋਸਤੋ, ਗਰਮੀ ਬਹੁਤ ਹੈ, ਫੋਨ ਕਿਸੇ ਵਕਤ ਬੰਦ ਹੋ ਸਕਦਾ। ਤੇ ਆ ਆਪਣਾ ਯਾਰ ਗੁਰਦੇਵ, ਤੇ ਬਾਈ ਦਾ ਕਰਿਆਨੇ ਦਾ ਕੰਮ ਵੀ ਹੈ, ਮਤਲਬ ਗਰੋਸਰੀ ਸਟੋਰ ਆ ਬਾਈ ਦਾ ਛੋਟਾ ਜਿਹਾ ਪਿੰਡ 'ਚ, ਤੇ ਸਬਜ਼ੀ ਵੀ ਵੇਚਦਾ ਤੇ ਰੋਜ਼ ਲੈ ਕੇ ਆਉਂਦਾ ਤਾਜ਼ੀ। ਇਹ ਇਕੱਲੀ ਐਤਵਾਰ ਨੂੰ ਤਾਜ਼ੀ ਸਬਜ਼ੀ ਨਹੀਂ ਆਉਂਦੀ, ਉਦੋਂ ਇਹ ਮੰਡੀ ਨਹੀਂ ਆਉਂਦਾ ਤਾਂ ਕਰਕੇ। ਆਹ ਦੇਖੋ ਕੱਦੂ, ਖੱਖੜੀ, ਗਰਮੀ ਦਾ ਸਮਾਨ ਪਿਆ, ਪੇਠਾ, ਭਿੰਡੀਆਂ, ਟਿੰਡੀਆਂ, ਆਲੂ, ਗੰਢੇ, ਸਾਰਾ ਕੁਝ ਰੱਖਦਾ ਐ ਤਾਂ।
ਆਲੂ ਵੀ, ਗੰਢੇ ਵੀ, ਟਮਾਟਰ, ਟਮਾਟਰ ਮਿਰਚ ਅੰਦਰ ਪਈਆਂ।
ਤੇ ਬਾਕੀ ਜਿਹੜਾ ਸਮਾਨ ਦੂਜਾ ਉਹ ਵੀ ਓਰੀਜਨਲ ਰੱਖਦਾ ਐ, ਨਹੀਂ ਜਿਵੇਂ ਲੇਜ਼ ਲੂਜ਼ ਆ, ਜਾਲੀ ਨਹੀਂ, ਪੂਰੇ ਵਧੀਆ ਕੰਪਨੀ ਦੇ ਆ। ਆ ਜਾਂਦੀ ਨਾਰਥਨ। ਇਸ ਬੱਸ ਨਾਲ ਸਾਡੇ ਪਿੰਡ ਦੀਆਂ ਬੜੀਆਂ ਯਾਦਾਂ ਜੁੜੀਆਂ। ਪੂਰੀ ਵਧੀਆ ਦੁਕਾਨ ਆ, ਸਾਫ ਸੁਥਰੀ, ਬੰਦਾ ਵੀ ਚੰਗਾ। ਹੋਰ ਫਿਰ ਸਤਿ ਸ੍ਰੀ ਅਕਾਲ ਜੀ, ਤਕੜੇ ਹੋ ਜੀ?
ਸਤਿ ਸ਼੍ਰੀ ਅਕਾਲ ਮਾਨ ਸਾਹਿਬ ਜੀ। ਵਧੀਆ, ਹੋਰ ਠੀਕ ਹੋ?
ਵਧੀਆ। ਆਵੇ ਪੂਰੀ ਸਜਾਈ ਬੈਠਾ, ਦੁੱਧ ਆਹ ਦਹੀਂ ਦੁਹੀਂ ਮਿਲਦੀ ਹੈ ਇਹਦੇ ਕੋਲੋਂ। ਬਾਕੀ ਜਵਾਕਾਂ ਦੇ ਖਿਡੌਣੇ ਛੋਣੇ ਵੀ ਰੱਖਦਾ। ਗੁਰਦੇਵ ਸਿੰਘ ਪਿੰਡ ਆਦਨੀਆਂ, ਠੀਕ ਹੈ?
ਵਧੀਆ ਮਾਨ ਸਾਹਿਬ, ਤੁਸੀਂ ਸੁਣਾਓ?
ਓਕੇ, ਵਧੀਆ ਜੀ। ਲੈ ਬਾਬਾ ਅੱਜ ਫਿਰ ਮਿਲ ਗਿਆ ਮੈਨੂੰ। ਕਿਵੇਂ ਐ?
ਚਾਚਾ, ਮੇਰੀ ਟੈਂਟ ਵਾਲੀ ਵੀਡੀਓ ਨਹੀਂ ਆਈ।
ਕਿਵੇਂ ਐ? ਕੱਲ ਨੂੰ ਹੋਊਗੀ ਪੁੱਤ।
ਕੱਲ ਨੂੰ ਆਊਗੀ ਪੱਕਾ?
ਹਾਂ, ਲੈ ਵੀ ਜਵਾਕ ਗਰਮੀ ਤੋਂ ਬਚਣ ਮਾਰੇ ਪੂਲ ਬਣਾਈ ਬੈਠੇ ਅੱਡੇ ਦੇ ਉੱਤੇ, ਅੱਡੇ ਤੇ ਪੂਲ ਬਣਾਈ ਬੈਠੇ ਆਵੇ। ਵਾਹ ਵੀ ਵਾਹ, ਇਹ ਹੈ ਰੂਪੇ ਦੇ ਸ਼ਰਾਰਤੀ ਜਵਾਕ। ਕਿਹੜੀ ਰੂਪਿਆ?
ਉਹ ਸਹੀ ਗੱਲ ਹੈ, ਸਭ ਤੋਂ ਸ਼ਰਾਰਤੀ ਜਵਾਕ।
ਉਹ ਤਾਂ ਵਧੀਆ ਹੈ। ਪਾਣੀ ਵੈਸੇ ਵਧੀਆ ਨਵਾਂ ਪਾਣੀ ਪਾਇਆ ਹੋਇਆ ਇਹ ਚ।
ਤੇ ਹੋਰ ਨਵਾਂ ਪਾਇਆ ਜਮਾ, ਨਵਾਂ ਹੀ ਆਪਾਂ ਬਣਾਇਆ ਜਮਾ ਜੀ।
ਨਹੀਂ ਨਹੀਂ, ਵਧੀਆ ਵਧੀਆ ਯਾਰ, ਚੰਗੀ ਗੱਲ ਹੈ। ਹੈਂ,
ਚੱਲ
ਆ ਜਾ
ਨਾਲ ਨਾਲ ਆ ਚਾਚਾ, ਨਾਲ ਬਾਪ ਤਾਇਆ ਨਾਲ ਨਾਲ।
ਚੱਲ ਬਸ।
ਚਾਚਾ ਬਣਾ ਲਓ ਹੁਣ ਤਾਂ, ਚਾਚਾ ਬਣਾ ਲਓ ਓਏ।
ਸਵਿਮਿੰਗ ਪੂਲ ਹੈ।
ਸਵਿਮਿੰਗ ਪੂਲ ਹੈ। ਆਹ ਦੇਖ ਲਓ ਬਈ, ਆਹ ਦੇ ਅੰਦਰ ਕਿਵੇਂ ਜੇ ਮਰਜ਼ੀ ਹਾਲਾਤ ਹੋਣ, ਬੰਦੇ ਨੂੰ ਖੁਸ਼ ਹੋਣਾ ਚਾਹੀਦਾ ਤੇ ਜਵਾਕਾਂ ਨੂੰ ਵੀ ਨਜ਼ਾਰੇ ਆ। ਇਸ ਉਮਰ ਤਾਂ ਜਵਾਕਾਂ ਨੂੰ ਨਜ਼ਾਰੇ ਆਉਣੇ ਚਾਹੀਦੇ, ਕੋਈ ਟੈਨਸ਼ਨ ਤੋਂ ਦੂਰ, ਵਧੀਆ ਵਧੀਆ ਜ਼ਿੰਦਗੀ ਹੁੰਦੀ ਹੈ। ਗਾਂਹ ਨੂੰ ਤਾਂ ਕਬੀਲਦਾਰੀਆਂ ਚਲੋ ਜਵਾਕਾਂ ਨੂੰ ਪੈ ਹੀ ਜਾਂਦੀਆਂ। ਕਿਹੜੀ ਰੂਪ ਸਿਆ, ਆਹੀ ਟਾਈਮ ਆ ਨਜ਼ਾਰੇ ਲੈਣ ਦਾ, ਲੈਣ ਦੇ ਜਵਾਕਾਂ ਨੂੰ ਨਜ਼ਾਰੇ।
ਸਹੀ ਗੱਲ ਹੈ ਜੀ।
ਇੱਕ ਇੱਕ ਸਵਾਲ ਪੁੱਛਣਾ, ਜੇ ਤੁਹਾਨੂੰ ਮੰਨ ਕੇ ਚੱਲ ਤੁਹਾਡੇ ਕੋਲ ਸੌ ਗਾਹਕ ਹੈ ਡੈਰੀ ਤੇ, ਤੇ ਸੌ ਦੇ ਸੌ ਹੈਪੀ ਵਰਗੇ ਹੋਣ ਤਾਂ ਕਿੰਨੇ ਦਿਨ ਡੈਰੀ ਚੱਲੂਗੀ?
ਅਮਨ ਨੂੰ ਕੀ ਹਾਲ ਚਾਲ ਦੋਸਤੋ?
ਹੈਪੀ ਵਰਗੇ ਗਾਹਕ ਹੋਣ।
ਅੱਛਾ,
ਸੌ ਦਿਨ ਜਿੰਨੇ ਤੱਕ ਯਾਰ ਇਹਨਾਂ ਕੋਲੇ ਅਕਾਊਂਟ 'ਚ ਪੈਸੇ ਰਹਿਣਗੇ ਚੱਲੀ ਜਾਊਗੀ, ਨਹੀਂ ਤਾਂ ਨਹੀਂ ਚੱਲਦੀ।
ਜੋ ਬਾਤ ਨੂੰ ਝਗੜ ਭੈਣ।
ਕੰਮ ਠੀਕ ਚੱਲਦਾ ਹੂੰ?
ਕੰਮ ਠੀਕ ਚੱਲਦਾ ਜੇ ਹੈਪੀ ਨਾ ਆਵੇ। ਹੈਪੀ ਨੇ ਅੱਜ ਕਿਹੜੀ ਆਈਸਕ੍ਰੀਮ ਖਾਣੀ ਸੀ ਯਾਰ?
ਕੋਣ ਵਾਲੀ
ਕਿਹੜੀ ਆਈਸਕ੍ਰੀਮ?
ਟੂਟੀ ਫਰੂਟੀ ਵਾਲੀ।
ਤੈਨੂੰ ਮੈਂ ਦੱਸਿਆ ਸੀ ਯਾਰ, ਜੇ ਨਗਦ ਲਊਗਾ ਤਾਂ ਹੈਗੀ ਹੈ, ਜੇ ਉਧਾਰ ਲਊਗਾ ਤਾਂ ਹੈ ਨਹੀਂ। ਆ ਜਵਾਬ ਦਿਆ ਕਰ ਅਗਲੇ ਨੂੰ।
ਐਵੇਂ ਹੀ ਗੱਲ।
ਐਵੇਂ ਇਹ ਗੱਲ ਦੱਸੋ ਜੀ। ਹੈਪੀ ਹੈਗੇ ਬਾਬਾ ਸਟਾਰ ਮੂਨ ਜੀ ਦੇ ਬੇਟੇ।
ਲਓ ਵੀ ਰੌਣਕ ਮੇਲਾ ਭੱਗ ਗਿਆ ਅੱਡੇ ਤੇ। ਹੋਰ ਮਾਨ ਸਾਹਿਬ ਠੀਕ ਹੋ ਜੀ?
ਵਧੀਆ ਜੀ ਵਧੀਆ, ਤੁਸੀਂ ਦੱਸੋ। ਆਹ ਗੱਲ ਮੈਂ ਅੱਧਾ ਘੰਟਾ ਪਹਿਲਾਂ ਵੀ ਦੱਸੀ ਸੀ।
ਜਗ੍ਹਾ ਨਹੀਂ ਸਹੀ। ਅੱਜ ਮੈਂ ਸ਼ੂਟਰ ਫਿਲਮ ਦੇਖਿਆ ਤੇ ਰਾਮਪੁਰ ਆਉਂਦਾ ਹੁੰਦਾ ਜੀ।
ਅੱਛਾ ਯਾਰ,
ਤੂੰ ਆਪਦੀਆਂ ਫਿਲਮਾਂ ਨਾ ਦੇਖਿਆ ਕਰ, ਤੇਰਾ ਸੁਭਾਅ ਅੱਗੇ ਹੀ ਭੈੜਾ। ਇਹੋ ਜਿਹੀਆਂ ਫਿਲਮਾਂ ਤੂੰ ਬੰਦ ਕਰ,
ਸਹੀ ਗੱਲ ਹੈ, ਜ਼ਰੂਰੀ ਹੈ ਤੇਰੇ ਵਾਸਤੇ ਬੰਦ ਕਰਨੀਆਂ।
ਤੇਰੀ ਸਿਹਤ ਵਾਸਤੇ ਵੀ ਜ਼ਰੂਰੀ ਆ, ਕਦੇ ਤੇਰੇ ਵਾਸਤੇ ਨਹੀਂ।
ਠੀਕ ਆ, ਹੁਣ ਡਾਇਲੋਗ ਇੱਕ ਹੋਰ ਆਇਆ ਸੀ, ਮੈਂ ਮਾਰਦਾ ਨਹੀਂ ਪਰ ਉਹ ਦੂਜੇ ਵਾਲਾ।
ਪੂਰਾ ਨਰੋਆ ਮੁੰਡਾ।
ਮੁੜ ਕੇ ਟੂੰ ਲਾ ਦੂਗਾ, ਬੀਪ ਲਾ ਦੂਗਾ ਆਪਣੇ ਡਾਇਲੋਗਾਂ ਤੇ।
ਲੈ ਵੀ ਪ੍ਰਭ ਤਾਂ ਜੂੜਾ ਕਰੀ ਫਿਰਦੀ ਅੱਜ। ਕਿਵੇਂ ਪ੍ਰਭ?
ਠੀਕ ਆ।
ਉਹ ਤੇਰੀ ਨੂੰ ਤੁਸੀਂ ਗੁੱਤਾ ਕਰੀ ਫਿਰਦੇ ਹੋ ਸਿੱਖ ਸਾਹਿਬ?
ਇਹ ਪ੍ਰਭ ਬਣੀ ਹੈ।
ਅੱਛਾ, ਅੱਜ ਪ੍ਰਭ ਬਣੀ ਵੀ ਹੈ। ਹੋਰ ਸਿੱਖ ਸਾਹਿਬ?
ਠੀਕ ਆ।
ਲੈ ਸਾਡਾ ਮੁੰਡਾ ਜੂੜਾ ਕ- ਗੁੱਤਾ ਕਰੀ ਫਿਰਦਾ ਬਈ। ਲਓ ਜੀ, ਇਹ ਬੈਠਾ ਸੇਖੋ ਸਾਹਿਬ ਆ, ਸਾਡੀ ਭੈਣ ਆ ਪ੍ਰਭ, ਤੇ ਉਹ ਸਾਡਾ ਭਰਾ ਹੈ, ਤੇ ਲੱਗਦਾ ਉਹ ਭੈਣ ਹੈ ਤੇ ਇਹ ਭਰਾ।
ਕੋਈ ਖਤਰਾ ਬਠਿੰਡੇ।
ਕਿਹੜੀ ਪ੍ਰਭ? ਭੈਣੇ ਗੋਲਗੱਪੇ ਖਾਣੇ ਆ?
ਪਤਾ ਨੀ ਕੀ ਸਿੰਗਲਾ ਵੱਜਦਾ ਯਾਰ।
ਯਾਰ ਮੈਂ ਤਾਂ ਹੈਰਾਨ ਕਿ ਤੇਰੇ ਗੁੱਤਾ ਕਿਹਨੇ ਕਰੀਆਂ?
ਘਿਓ ਵੀ ਬੰਦਾ, ਲੱਸੀ ਬੰਦਾ।
ਜੂੜਾ ਕਰਨਾ ਏ ਤੂੰ ਯਾਰ। ਪ੍ਰਭ ਨੇ ਗੁੱਤਾ ਕਰਨੀਆਂ, ਪ੍ਰਭ ਨੇ ਜੂੜਾ ਕਰ ਰੱਖਿਆ ਤੇ ਉਹਨੇ ਜੂੜਾ ਕਰਨਾ ਹੀ ਗੁੱਤਾ ਕਰ ਰੱਖੀਆਂ। ਤੇ ਆਹ ਸਾਡੀ ਭੈਣ ਆ ਤੇ ਉਹ ਭਰਾ, ਤੇ ਲੱਗਦੀ ਉਹ ਭੈਣ ਆ, ਹਨਾ ਪ੍ਰਭ?
ਸੇਖੋਂ ਸਾਹਿਬ, ਓ ਸੇਖੋਂ ਸਾਹਿਬ, ਉਹ ਵੀ ਮੈਂ ਨਹਿਰ ਤੇ ਮਾਨਸਾ ਵਰਗੇ ਨਹਾ ਰਹੇ ਆ। ਮਾਨ ਸਾਹਿਬ, ਕੀ ਹਾਲ ਹੈ ਜੀ?
ਵਧੀਆ ਜੀ ਵਧੀਆ। ਤੌਲੀਆ ਸਾਡੇ ਵਾਸਤੇ ਲਿਆਂਦਾ?
ਹਾਂ, ਤੁਹਾਡੇ ਵਾਸਤੇ।
ਦਿਖਾਓ ਜੀ ਮਾੜਾ ਜਿਹਾ ਇਹ ਵੀ ਦਰਸ਼ਕਾਂ ਨੂੰ।
ਲਓ ਜੀ, ਲਓ।
ਆ ਦੇ।
ਆ ਲੈ, ਕੋਈ ਨਹੀਂ, ਚੱਕੀ ਨਾ।
ਹੋਰ ਸੁਣਾਓ ਜੀ।
ਵਾਹ ਵਧੀਆ ਜੀ, ਆ ਜਾਓ ਨਾ ਅੱਗੇ ਮਾਨ ਸਾਹਿਬ।
ਨਹਾਓ ਤੁਸੀਂ ਜੀ, ਮੈਂ ਵੀਡੀਓ ਬਣਾਉਣਾ ਤੁਹਾਡੀ।
ਅੱਛਾ।
ਮਾਰੋ ਛਾਲਾਂ, ਸਪੈਸ਼ਲ ਆਇਆ ਤੁਹਾਡੇ ਵਾਸਤੇ।
ਕਮਾਲ ਆ ਯਾਰ।
ਲਓ ਰੱਬ ਦਾ ਨਾਂ ਇੱਥੇ ਮਾਨ ਦਾ ਪੂਰਾ ਯਾਰ। ਚੱਲ ਹੈਪੀ, ਮਾਨ ਨਿਕਲਿਆ ਨਹੀਂ ਹਜੇ, ਕਿੱਧਰ ਗਵਾਚ ਗਿਆ? ਨਿਕਲਿਆ, ਨਿਕਲਿਆ। ਵਾਹ ਵੀ ਵਾਹ, ਪੂਰੇ ਨੌਜਵਾਨ ਯਾਰ।
ਮਾਨ ਸਾਹਿਬ ਗਏ, ਆ ਜਾਓ ਜੀ ਚੱਕ।
ਹਾਂਜੀ, ਆ ਗਏ ਜੀ। ਬਾਕੀ ਨਵੀਂ ਨਹਿਰ, ਤੈਰੋ ਤੈਰੋ।
ਉਹ ਮਾਂ ਦਾ ਪੁੱਠਾ ਪੁੱਠਾ ਤੈਰਨ ਗਏ ਹੁਣ।
ਪਤਾ ਨਵੀਂ ਨਹਿਰ ਬਣਨ ਦੇ ਫਾਇਦੇ ਬਹੁਤ ਹੈ। ਮਾਨ ਸਾਹਿਬ ਕਹਿੰਦਾ ਮੈਂ ਤਾਂ ਤੈਰਨਾ, ਦੇਖ ਲਓ ਬਈ ਪੂਰਾ ਯਾਰ। ਵਾਹ, ਕੀ ਬਾਤ ਹੈ। ਵਾਹ ਜੀ ਵਾਹ।
ਆ ਜਾਓ ਜੀ ਤੁਸੀਂ ਵੀ।
ਬਸ ਮਾਨ ਸਾਹਿਬ ਨਹਾਓ ਤੁਸੀਂ, ਤੁਸੀਂ ਨਾਲੇ ਮੈਂ ਨਾਲੇ ਗੱਲ ਤਾਂ ਇੱਕੋ ਹੈ ਜੀ। ਨਹਾਓ ਤੁਸੀਂ।
ਤੇ ਉਹਨੂੰ ਨਾਲ ਉਹਨੂੰ ਵੀ ਦਬਾਓ ਨਲਾਓ ਡਰ ਡਰਾਈਵਰ।
ਹੁਣ ਡਰਾਈਵਰ ਨੂੰ ਨਹਾਉਣੇ ਆ। ਮਾਨ ਸਾਹਿਬ ਤਾਂ ਪੂਰੇ ਆ ਯਾਰ। ਵਾਹ, ਕੱਲਾ ਮੂੰਹ ਹੀ ਦਿੰਦਾ।
ਮਾਨ ਸਾਹਿਬ, ਉਹ ਸਪੈਸ਼ਲ ਮਲੋਟ ਤੋਂ ਆਇਆ ਬੰਦਾ।
ਹਾਂਜੀ, ਆਹ ਬੰਦੇ ਸਪੈਸ਼ਲ ਮਲੋਟ ਤੋਂ ਨਹਾਉਣ ਆਏ ਬਈ ਸਾਡੀ ਨਹਿਰਾਂ ਤੇ। ਵੇਖ ਲਓ ਰੌਣਕ ਮੇਲਾ ਸਾਡੇ Punjab ਦਾ, ਚੜ੍ਹਦੇ Punjab ਦਾ, ਵੇਖ ਲਓ ਦੋਸਤੋ। ਪੂਰੇ ਨੌਜਵਾਨ ਸਾਡੇ ਯਾਰ।
ਆ ਬਾਈ ਹੋਰਾਂ ਦਾ ਵੀ ਇੰਟਰਵਿਊ ਲੈ ਯਾਰ।
ਚੱਲ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।